ਐਸਸੀ ਬੀਸੀ ਮੋਰਚੇ ਤੇ ਬਠੋਈ ਕਲਾਂ ਦੇ ਪਿੰਡ ਵਾਸੀ ਭਾਰੀ ਗਿਣਤੀ ਵਿੱਚ ਪਹੁੰਚੇ ਤੇ ਵੱਡੇ ਇਕੱਠ ਦੀ ਸ਼ਕਲ ਵਿੱਚ ਡਾਇਰੈਕਟਰ ਪੰਚਾਇਤ ਦਫ਼ਤਰ ਵੱਲ ਕੂਚ ਕੀਤਾ। ਪੰਚਾਇਤੀ ਜ਼ਮੀਨ ਦੇ ਤੀਜੇ ਹਿੱਸੇ ਦੀ ਬੋਲੀ ਦੇਣ ਲਈ ਬੀਡੀਪੀਓ ਦੇ ਦਫ਼ਤਰ ਗਏ ਲੋਕਾਂ ਦੀ ਹੋਈ ਕੁੱਟਮਾਰ ਦੇ ਵਿਰੋਧ ਵਿੱਚ ਕੀਤਾ ਗਿਆ ਡਾਇਰੈਕਟਰ ਪੰਚਾਇਤ ਪੰਜਾਬ ਦੇ ਦਫ਼ਤਰ ਦਾ ਘਿਰਾਓ। ਧਰਨਾਕਾਰੀਆਂ ਨੇ ਡਾਇਰੈਕਟਰ ਪੰਚਾਇਤ ਅਤੇ ਪੰਜਾਬ ਸਰਕਾਰ ਵਿਰੁੱਧ ਜੰਮ ਕੇ ਨਾਅਰੇਬਾਜ਼ੀ ਕੀਤੀ। ਗੁੱਸੇ ਵਿੱਚ ਆਏ ਧਰਨਾਕਾਰੀਆਂ ਨੇ ਦਫ਼ਤਰ ਦੇ ਗੇਟ ਬੰਦ ਕੀਤੇ ਅਤੇ ਅੱਗੇ ਬੈਠ ਕੇ ਧਰਨਾ ਸ਼ੁਰੂ ਕਰ ਦਿੱਤਾ। ਮੋਹਾਲੀ ਫੇਸ ਅੱਠ ਦੇ ਐਸਐਚਓ ਸਤਨਾਮ ਸਿੰਘ ਭਾਰੀ ਪੁਲਿਸ ਫੋਰਸ ਅਤੇ ਪ੍ਰੈਸ ਦੀ ਹਾਜ਼ਰੀ ਵਿੱਚ ਮੰਗ ਪੱਤਰ ਲੈਣ ਲਈ ਜੁਆਇੰਟ ਡਾਇਰੈਕਟਰ ਸ਼੍ਰੀ ਵਿਨੋਦ ਗਾਗੜ ਪਹੁੰਚੇ ਤੇ ਜਲਦ ਕਾਰਵਾਈ ਕਰਨ ਦਾ ਧਰਨਾਕਾਰੀਆਂ ਨੂੰ ਭਰੋਸਾ ਦਿੱਤਾ। ਪਿੰਡ ਵਾਸੀਆਂ ਨੇ ਦੱਸਿਆ ਕਿ ਦੋਸ਼ੀਆਂ ਖਿਲਾਫ ਐਸਸੀ ਐਸਟੀ ਐਕਟ ਦਾ ਤਿੰਨ ਮਹੀਨੇ ਪਹਿਲਾਂ ਪਰਚਾ ਹੋਇਆ ਦਰਜ, ਨਹੀਂ ਹੋਈ ਕਿਸੇ ਦੋਸ਼ੀ ਦੀ ਗ੍ਰਿਫਤਾਰੀ। ਐਸਸੀ ਬੀਸੀ ਮੋਰਚਾ ਪ੍ਰਧਾਨ ਬਲਵਿੰਦਰ ਕੁੰਬੜਾ ਨੇ ਕੀਤਾ ਐਲਾਨ, ਜੇ ਜਲਦ ਦੋਸ਼ੀ ਨਾ ਕੀਤੇ ਸਲਾਖਾਂ ਪਿੱਛੇ ਤਾਂ ਕਰਾਂਗੇ ਸੂਬਾ ਪੱਧਰੀ ਸੰਘਰਸ਼।
ਮੋਰਚਾ ਆਗੂ ਰੇਸ਼ਮ ਸਿੰਘ ਕਾਹਲੋਂ ਨੇ ਕਿਹਾ ਕਿ ਜੇਕਰ ਫਿਰ ਵੀ ਇਸ ਮਾਮਲੇ ਦੀ ਕੋਈ ਸੁਣਵਾਈ ਨਹੀਂ ਹੁੰਦੀ ਤਾਂ ਪੰਜਾਬ ਦੇ ਐਸਸੀ ਸਮਾਜ ਨੂੰ ਲਾਮਬੰਦ ਕਰਕੇ ਕਰਾਂਗੇ ਪੰਜਾਬ ਸਰਕਾਰ ਅਤੇ ਪੰਚਾਇਤ ਡਾਇਰੈਕਟਰ ਪੰਜਾਬ ਵਿਰੁੱਧ ਪੰਜਾਬ ਭਰ ਵਿੱਚ ਚੱਕਾ ਜਾਮ।
ਮੋਰਚਾ ਆਗੂ ਅਜੈਬ ਸਿੰਘ ਬਠੋਈ ਨੇ ਕਿਹਾ ਕਿ ਇਸ ਮਸਲੇ ਵਿੱਚ ਐਸਸੀ ਕਮਿਸ਼ਨ ਪੰਜਾਬ ਹੋਇਆ ਬੁਰੀ ਤਰ੍ਹਾਂ ਫੇਲ, ਨਹੀਂ ਕਰ ਸਕਿਆ ਐਸਸੀ ਸਮਾਜ ਦੀ ਸੁਣਵਾਈ।
ਇਸ ਤੋਂ ਇਲਾਵਾ ਮੋਰਚਾ ਆਗੂ ਅਵਤਾਰ ਸਿੰਘ ਨਗਲਾ, ਪ੍ਰਿੰਸੀਪਲ ਸਰਬਜੀਤ ਸਿੰਘ ਅਤੇ ਹਰਨੇਕ ਸਿੰਘ ਮਲੋਆ ਨੇ ਆਏ ਲੋਕਾਂ ਨੂੰ ਸੰਬੋਧਨ ਕੀਤਾ ਤੇ ਇਸ ਹੋਈ ਧੱਕੇਸ਼ਾਹੀ ਦੀ ਕਰੜੇ ਸ਼ਬਦਾਂ ਵਿੱਚ ਨਿਖੇਧੀ ਕੀਤੀ। ਆਓ ਦੇਖਦੇ ਹਾਂ ਸਾਡੇ ਚੈਨਲ ਦੀ ਟੀਮ ਵੱਲੋਂ ਇਸ ਰੋਸ ਪ੍ਰਦਰਸ਼ਨ ਦੀ ਕਵਰੇਜ ਕੀਤੀ ਇੱਕ ਵਿਸ਼ੇਸ਼ ਰਿਪੋਰਟ।
ਅੱਜ ਅਸੀਂ ਡਾਇਰੈਕਟਰ ਪੰਚਾਇਤ ਪੰਜਾਬ ਦੇ ਅੱਗੇ ਆਏ ਹਾਂ। ਉੱਪਰ ਤੋਂ ਡੀਡੀਪੀਓ ਨੇ, ਬੀਡੀਪੀਓ ਨੇ ਜਿਹੜਾ ਬਠੋਈ ਪਿੰਡ ਦਾ ਮਸਲਾ, ਪਟਿਆਲੇ ਬੀਡੀਪੀਓ ਦਫ਼ਤਰ ਦੇ ਅੰਦਰ ਗਰੀਬ ਵਰਗ ਦੀ ਕੁੱਟਮਾਰ ਹੋਈ ਹੈ, ਐਫ ਆਈ ਆਰ ਵੀ ਹੋਈ ਹੈ। ਆ ਬਠੋਈ ਦੇ ਸਾਥੀ ਬਹੁਤ ਆਏ ਨੇ, ਅੱਜ ਤੱਕ ਕੋਈ ਕਾਰਵਾਈ ਨਹੀਂ ਹੋਈ। ਇਹਦਾ ਕੌਣ ਜ਼ਿੰਮੇਵਾਰ ਹੈ? ਡਾਇਰੈਕਟਰ ਪੰਚਾਇਤ। ਸ਼ਾਮਲਾਟ ਜ਼ਮੀਨ ਦੀ ਬੋਲੀ ਇੱਕ ਬਟਾ ਤਿੰਨ ਹਿੱਸਾ ਕੱਚੇ ਮਕਾਨ ਨੂੰ ਪੱਕਾ ਕਰਨਾ, ਪਲਾਟ ਦੇਣਾ, ਗਊ ਚਰਾਂਦ ਬਚਾਣੀ, ਹਰ ਤਰ੍ਹਾਂ ਦੀ ਜ਼ਮੀਨ ਬਚਾਣੀ ਇਸ ਮਹਿਕਮੇ ਦੀ ਜ਼ਿੰਮੇਵਾਰੀ ਹੈ। ਇਹ ਮਹਿਕਮਾ ਆਪਣੀ ਜ਼ਿੰਮੇਵਾਰੀ ਤੋਂ ਭੱਜਿਆ ਹੋਇਆ। ਇਸ ਕਰਕੇ ਅੱਜ ਐਸਸੀਬੀਸੀ ਮੋਰਚਾ ਉਰੇ ਆਏ ਆ। ਰਿਜ਼ਰਵੇਸ਼ਨ ਚੋਰ ਫੜੋ ਮੋਰਚਾ ਤੋਂ ਚੱਲ ਕੇ ਕੁੰਬੜਾ ਜੀ, ਸਾਰੇ ਸਾਥੀ, ਢਿੱਲੋਂ ਜੀ, ਆ ਬਲੋਆ ਜੀ, ਸੁਖਵਿੰਦਰ ਸਿੰਘ ਜੀ ਪ੍ਰਧਾਨ ਜੀ, ਬੀਬੀ ਸੰਧੂ ਜੀ, ਨਗਲਾ ਸਾਹਿਬ, ਸਰਦਾਰ ਕਰਮ ਸਿੰਘ ਜੀ, ਜੈਬ ਸਿੰਘ ਬਠੋਈ, ਨਿਹੰਗ ਸਿੰਘ ਫੌਜਾਂ ਸਾਡੇ ਪ੍ਰਧਾਨ, ਸਫਾਈ ਕਰਮਚਾਰੀ, ਲੰਬੜਦਾਰ ਜੀ, ਬਾਊ ਜੀ ਤੇ ਸਾਰੀਆਂ ਬੀਬੀਆਂ ਦਾ ਜਥਾ, ਹੋਰ ਸਾਰੇ ਪਤਵੰਤੇ ਸੱਜਣ, ਕੋਹਲੀ ਸਾਹਿਬ, ਪ੍ਰਧਾਨ ਸਾਹਿਬ, ਸਾਰੇ ਅੱਜ ਜਥੇਬੰਦੀਆਂ ਦੱਸਣ ਆਈਆਂ ਡਾਇਰੈਕਟਰ ਪੰਚਾਇਤ ਨੂੰ। ਜਿਵੇਂ ਡਾਇਰੈਕਟਰ ਪੁੱਡਾ ਨਹੀਂ ਬਾਹਰ ਨਿਕਲਦਾ ਸੀ, ਉਹ ਮਿੰਟ ਪੰਜ ਨਹੀਂ ਲੱਗੇ ਸੜਕ ਰੋਕੀ, ਭੱਜੇ ਭੱਜੇ ਆਏ। ਸੋ ਇਸ ਕਰਕੇ ਇਸ ਡਾਇਰੈਕਟਰ ਪੰਚਾਇਤ ਨੂੰ ਅੱਜ ਅਸੀਂ ਦੱਸਣ ਆਏ ਹਾਂ ਕਿ ਜਗ੍ਹਾ ਜਗ੍ਹਾ ਤੇਰੇ ਮਹਿਕਮੇ ਦੇ ਅੰਦਰ ਧਾਂਦਲੀਆਂ ਨੇ, ਕੁੱਟਾਂ ਮਾਰਾਂ ਹੋ ਰਹੀਆਂ ਨੇ, ਕੋਈ ਕਾਰਵਾਈ ਨਹੀਂ ਹੋ ਰਹੀ। ਇਸ ਕਰਕੇ ਪੁਲਿਸ ਵੀ ਡਰਦੀ ਆ, ਕਿਉਂਕਿ ਭਗਵੰਤ ਮਾਨ ਨਹੀਂ ਮੁੱਖ ਮੰਤਰੀ, ਮੁੱਖ ਮੰਤਰੀ ਲਾਲਾ ਕੇਜਰੀਵਾਲ, ਜਿਹੜਾ ਪੰਜਾਬ ਨੂੰ ਹੜੱਪਣਾ ਚਾਹੁੰਦਾ, ਖਾਣਾ ਚਾਹੁੰਦਾ, ਸਾਰੀਆਂ ਮਨੂਵਾਦੀ ਪਾਰਟੀਆਂ ਦੇ ਨਾਲ ਰਲੀਆਂ ਹੋਈਆਂ ਨੇ। ਇਸ ਕਰਕੇ ਅੱਜ ਦੇ ਦਿਨ ਦੇ ਉੱਤੇ ਡਾਇਰੈਕਟਰ ਪੰਚਾਇਤ ਅੱਠ ਫੇਸ ਮੋਹਾਲੀ, ਇਹਦਾ ਗੇਟ ਬੰਦ ਪਿਆ। ਸਾਰੀਆਂ ਮਾਈ ਭਾਈ ਜਥੇਬੰਦੀਆਂ ਖੜੀਆਂ ਨੇ, ਗੁਰੂ ਦੇ ਸਿੰਘ ਖੜੇ ਨੇ। ਅੱਜ ਅਸੀਂ ਡਾਇਰੈਕਟਰ ਪੰਚਾਇਤ ਨੂੰ ਦੱਸਣ ਆਏ ਆ, ਜਿਹੜਾ ਬਠੋਈ ਦਾ ਮਸਲਾ ਜਾਂ ਪੰਜਾਬ ਦੇ ਬਾਰਾਂ ਹਜ਼ਾਰ ਛੇ ਸੌ ਪਿੰਡਾਂ ਦਾ ਮਸਲਾ, ਪੰਚਾਇਤੀ ਜ਼ਮੀਨ ਦਾ, ਸ਼ਾਮਲਾਟ ਜ਼ਮੀਨ ਦਾ, ਗਊ ਚਰਾਂਦ ਦਾ, ਨਜ਼ੂਲ ਦਾ, ਹੋਰ ਤਰ੍ਹਾਂ ਦੀ ਜ਼ਮੀਨਾਂ ਹੜੱਪੀਆਂ ਗਈਆਂ, ਉਹਨੂੰ ਕਢਾਉਣਾ ਤੁਹਾਡਾ ਕੰਮ ਹੈ। ਇਸ ਕਰਕੇ ਜਿਹੜਾ ਧਾਲੀਵਾਲ ਮੰਤਰੀ ਸੀ, ਉਹਨੇ ਉੱਕਾ ਚੱਕਿਆ ਸੀ, ਉਹਨੂੰ ਕੇਜਰੀਵਾਲ ਨੇ ਹਟਾ ਦਿੱਤਾ। ਇਸ ਕਰਕੇ ਰਜਵਾੜਿਆਂ ਨਾਲ ਮਿਲਿਆ ਹੋਇਆ ਲਾਲਾ ਕੇਜਰੀਵਾਲ ਪੰਜਾਬ ਨੂੰ ਤਬਾਹ ਕਰਨ ਤੇ ਤੁਲਿਆ ਹੋਇਆ। ਅਫਸਰ ਸਾਹਿਬ, ਕੇਜਰੀਵਾਲ ਚਲ ਜੂਗਾ, ਤੁਸੀਂ ਅਫਸਰ ਰਹਿਣਾ, ਤੁਸੀਂ ਕੰਮ ਕਰੋ। ਜੇ ਤੁਸੀਂ ਨਹੀਂ ਕੰਮ ਕਰੋਗੇ, ਅਸੀਂ ਤੁਹਾਡੇ ਪੁਤਲੇ ਫੂਕਾਂਗੇ, ਤੁਹਾਨੂੰ ਨੰਗਾ ਕਰਾਂਗੇ ਔਰ ਕਟਹਿਰੇ ਨੰਗਾ ਕਰਾਂਗੇ। ਬਾਰਾਂ ਹਜ਼ਾਰ ਛੇ ਸੌ ਪਿੰਡਾਂ ਦੇ ਵਿੱਚ ਇਸ ਡਾਇਰੈਕਟਰ ਦਾ ਮੁਰਦਾਬਾਦ ਕੀਤਾ ਜਾਊਗਾ। ਜੇ ਇਹਨੇ ਅੱਜ ਮੀਂਹ ਪੈਂਦੇ ਵਰ੍ਹਦੇ 'ਚ ਆ ਸੰਗਤਾਂ ਦੇ ਨਾਲ ਗੱਲ ਕਰਨ ਤੋਂ ਇਨਕਾਰ ਕੀਤਾ, ਜਿਵੇਂ ਪਹਿਲਾਂ ਪੁੱਡਾ ਵਾਲੇ ਨੇ ਕੀਤਾ, ਉਹਨੇ ਸੌਰੀ ਮੰਗ ਲਈ ਤੇ ਮੈਨੂੰ ਸੁਨੇਹਾ ਨਹੀਂ ਲੱਗਿਆ, ਜਾਂ ਸੁਨੇਹਾ ਦੇਣ ਵਾਲਾ ਝੂਠਾ ਸੀ ਜਾਂ ਉਹ ਝੂਠਾ ਸੀ, ਇਹ ਰੱਬ ਜਾਣਦਾ। ਸੋ ਇਸ ਕਰਕੇ ਅੱਜ ਦੇ ਦਿਨ ਦੇ ਉੱਤੇ ਆਪਾਂ ਸਾਰੇ ਏਕਾ ਦਿਖਾ ਰਹੇ ਹਾਂ। ਡਾਇਰੈਕਟਰ ਪੰਚਾਇਤ ਦਾ ਧੂੰਆਂ ਨਿਕਲਿਆ ਹੋਇਆ, ਜਿਹੜਾ ਧਾਲੀਵਾਲ ਮੰਤਰੀ ਹਟਾਇਆ, ਉਹ ਕੇਜਰੀਵਾਲ ਨੇ ਤਾਂ ਹਟਾਇਆ ਕਿਉਂਕਿ ਉਹਦੇ ਕਹਿਣੇ 'ਚ ਨਹੀਂ ਸੀ। ਇਸ ਕਰਕੇ ਅੱਜ ਦੇ ਦਿਨ ਦੇ ਉੱਤੇ ਵੀਰੋ ਧੰਨਵਾਦ, ਤੁਸੀਂ ਮੀਂਹ ਪੈਂਦੇ 'ਚ ਬੈਠੇ ਹੋ।
ਡਾਇਰੈਕਟਰ ਪੰਚਾਇਤ ਮੁਰਦਾਬਾਦ! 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 ਡਾਇਰੈਕਟਰ ਪੰਚਾਇਤ ਮੁਰਦਾਬਾਦ! ਮੁਰਦਾਬਾਦ! ਮੁਰਦਾਬਾਦ!
ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਚਾਇਤ ਮਹਿਕਮਾ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਚਾਇਤ ਡਾਇਰੈਕਟਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਚਾਇਤ ਡਾਇਰੈਕਟਰ ਮੁਰਦਾਬਾਦ! ਮੁਰਦਾਬਾਦ, ਸਤਿਕਾਰਯੋਗ ਸਾਥੀਓ, ਅੱਜ ਅਸੀਂ ਪੰਚਾਇਤ ਡਾਇਰੈਕਟਰ ਮੋਹਾਲੀ ਦੇ ਗੇਟ ਤੇ ਬੈਠੇ ਆ ਪਿੰਡ ਬਠੋਈ ਕਲਾਂ ਦੇ ਮਸਲੇ ਤੇ, ਜੋ ਚਾਰ ਜੂਨ ਨੂੰ ਪੰਚਾਇਤ ਮਹਿਕਮੇ ਨੇ ਪਟਿਆਲਾ ਵਿਖੇ ਬੀਡੀਪੀਓ ਦਫ਼ਤਰ ਬੁਲਾ ਕੇ ਇਹਨਾਂ ਗਰੀਬਾਂ ਮਜ਼ਦੂਰਾਂ ਨੂੰ ਬੋਲੀ ਦਾ ਇਸ਼ਤਿਹਾਰ ਦਿੱਤਾ, ਨੋਟੀਫਿਕੇਸ਼ਨ ਕੀਤਾ ਕਿ ਤੁਸੀਂ ਇੱਕ ਬਟਾ ਤੀਜੇ ਹਿੱਸੇ ਦੀ ਬੋਲੀ ਭਰ ਸਕਦੇ ਹੋ। ਜਦੋਂ ਪਿੰਡ ਦੇ ਮਜ਼ਦੂਰ ਐਸਸੀ ਭਾਈਚਾਰਾ ਬੀਡੀਓ ਦਫ਼ਤਰ ਬੋਲੀ ਦੇਣ ਪਹੁੰਚਿਆ ਤਾਂ ਉੱਥੇ ਇਹਨਾਂ ਨੂੰ ਪੰਚਾਇਤ ਮਹਿਕਮੇ ਨੇ, ਪੰਚਾਇਤ ਡਾਇਰੈਕਟਰ ਨੇ ਸ਼ਰੇਆਮ ਕੁਟਵਾਇਆ, ਕਿਸਾਨ ਜਥੇਬੰਦੀਆਂ ਤੋਂ ਕੁੱਟਿਆ ਸ਼ਰੇਆਮ, ਵੀਡੀਓ ਵਿੱਚ ਸ਼ਰੇਆਮ ਦਿਖਦਾ ਹੈ, ਗੇਟ ਤੋੜ ਕੇ ਇਹਨਾਂ ਨੂੰ ਕੁੱਟਿਆ ਔਰ ਇਹਨਾਂ ਤੋਂ ਬਾਰਾਂ ਲੱਖ ਰੁਪਈਆ ਗਰੀਬਾਂ ਮਜ਼ਦੂਰਾਂ ਦਾ ਪੰਚਾਇਤ ਮਹਿਕਮੇ ਨੇ ਭਰਾਇਆ। ਮੈਂ ਪੁੱਛਣਾ ਚਾਹੁੰਦਾ ਪੰਚਾਇਤ ਡਾਇਰੈਕਟਰ ਨੂੰ, ਅਗਰ ਤੁਸੀਂ ਕਬਜ਼ਾ ਨਹੀਂ ਦੇਣਾ ਸੀ ਤਾਂ ਇਹਨਾਂ ਗਰੀਬਾਂ ਮਜ਼ਦੂਰਾਂ ਤੋਂ ਬਾਰਾਂ ਲੱਖ ਰੁਪਈਆ ਤੁਸੀਂ ਆਪਣੇ ਖਜ਼ਾਨੇ ਦੇ ਵਿੱਚ ਕਿਸ ਨੂੰ ਪੁੱਛ ਕੇ ਪਾਇਆ? ਜਦੋਂ ਤੁਸੀਂ ਕਬਜ਼ਾ ਨਹੀਂ ਦੇਣਾ ਸੀ, ਪਿੰਡ ਬਠੋਈ ਕਲਾਂ ਵਿਖੇ ਤੁਸੀਂ ਇੱਕ ਬਟਾ ਤੀਜੇ ਹਿੱਸੇ ਦੀ ਬੋਲੀ ਕਿਉਂ ਕਰਵਾਈ ਹੈ? ਇਹਨਾਂ ਦਾ ਬਾਰਾਂ ਲੱਖ ਭਰਾ ਕੇ ਅੱਜ ਤੱਕ ਇਹਨਾਂ ਲੋਕਾਂ ਨੂੰ ਕਬਜ਼ਾ ਨਹੀਂ ਦਿੱਤਾ। ਇਹ ਕਿਹਦੀ ਜ਼ਿੰਮੇਵਾਰੀ ਹੈ? ਪੰਚਾਇਤ ਡਾਇਰੈਕਟਰ ਦੀ। ਪਰ ਪੰਚਾਇਤ ਡਾਇਰੈਕਟਰ, ਪੰਜਾਬ ਸਰਕਾਰ, ਪਟਿਆਲਾ ਪ੍ਰਸ਼ਾਸਨ ਸੁੱਤਾ ਪਿਆ ਹੈ, ਇਹਨਾਂ ਨੂੰ ਕਬਜ਼ਾ ਨਹੀਂ ਦੇ ਸਕਿਆ। ਪੂਰੇ ਪੰਜਾਬ ਦੇ ਵਿੱਚ ਇਸ ਦੀ ਚਰਚਾ ਹੈ ਕਿ ਗਰੀਬਾਂ ਮਜ਼ਦੂਰਾਂ ਤੋਂ ਬਾਰਾਂ ਲੱਖ ਭਰਾ ਕੇ ਪੰਜਾਬ ਸਰਕਾਰ, ਪੰਚਾਇਤ ਮਹਿਕਮਾ ਚੁੱਪ ਬੈਠਾ ਹੈ। ਤੁਸੀਂ ਪ- ਬਾਰਾਂ ਲੱਖ ਕਿਉਂ ਲਿੱਤਾ ਹੈ ਜਦੋਂ ਉਹਨਾਂ ਨੂੰ ਕਬਜ਼ਾ ਨਹੀਂ ਦਿੱ- ਦੇਣਾ ਸੀ? ਕਿਸੇ ਨੇ ਡੰਗਰ ਵੇਚੇ ਨੇ, ਕਿਸੇ ਨੇ ਘਰ ਵੇਚਿਆ, ਕਿਸੇ ਨੇ ਕੁਝ ਵੇਚਿਆ, ਵੇਚ ਕੇ ਬਾਰਾਂ ਲੱਖ ਰੁਪਇਆ ਸਰਕਾਰ ਦੇ ਖਜ਼ਾਨੇ 'ਚ ਪਾਇਆ, ਪਰ ਪੰਜਾਬ ਸਰਕਾਰ ਨੇ ਕਬਜ਼ਾ ਨਹੀਂ ਦਿੱਤਾ। ਇਹ ਜ਼ਿੰਮੇਵਾਰੀ ਕਿਸ ਦੀ ਹੈ? ਇਸ ਪੰਚਾਇਤ ਡਾਇਰੈਕਟਰ ਦੀ, ਪੰਚਾਇਤ ਮਹਿਕਮੇ ਦੀ। ਤੁਸੀਂ ਬਾਰਾਂ ਲੱਖ ਰੁਪਇਆ ਲੈ ਕੇ ਮੌਜ ਕਰ ਰਹੇ ਹੋ, ਪਰ ਜਿਨ੍ਹਾਂ ਗਰੀਬਾਂ ਮਜ਼ਦੂਰਾਂ ਨੇ ਬਾਰਾਂ ਲੱਖ ਭਰਿਆ, ਉਹ ਅੱਜ ਦਿਹਾੜੀਆਂ ਮਜ਼ਦੂਰੀਆਂ ਕਰ ਰਹੇ ਨੇ, ਆ ਸੜਕਾਂ ਤੇ ਰੁਲ ਰਹੇ ਨੇ। ਅੱਜ ਰਿਜ਼ਰਵੇਸ਼ਨ ਚੋਰ ਫੜੋ ਮੋਰਚੇ ਵੱਲੋਂ ਸਾਡੇ ਬਹੁਤ ਜਥੇਬੰਦੀਆਂ ਦੇ ਆਗੂ ਸਾਹਿਬਾਨ ਰੇਸ਼ਮ ਸਿੰਘ ਜੀ ਕਾਹਲੋਂ ਜੀ, ਨੰਗਲਾ ਸਾਹਿਬ, ਬਲਵਿੰਦਰ ਸਿੰਘ ਕੁੰਬੜਾ ਜੀ, ਹੋਰ ਸਾਡੇ ਬਹੁਤ ਸਾਰੇ ਸਤਿਕਾਰਯੋਗ ਆਗੂ ਅੱਜ ਪਿੰਡ ਬਠੋਈ ਕਲਾਂ ਦੇ ਮਜ਼ਦੂਰ ਭਾਈਚਾਰੇ ਨੂੰ, ਐਸਸੀ ਭਾਈਚਾਰੇ ਨੂੰ ਸਪੋਰਟ ਕਰ ਰਹੇ ਨੇ ਕਿ ਜੇ ਇਹਨਾਂ ਨੇ ਬਾਰਾਂ ਲੱਖ ਪੰਜਾਬ ਸਰਕਾਰ ਦੇ ਖਜ਼ਾਨੇ 'ਚ ਪਾਇਆ, ਇਹਨਾਂ ਨੂੰ ਕਬਜ਼ਾ ਨਾ ਦਿੱਤਾ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਪੰਚਾਇਤ ਡਾਇਰੈਕਟਰ ਦੇ ਦਫ਼ਤਰ ਨੂੰ ਸਾਰੇ ਜਥੇਬੰਦੀਆਂ ਇਕੱਠੀਆਂ ਹੋ ਕੇ ਜੰਦਰਾ ਮਾਰਨਗੀਆਂ ਜੇ ਪਿੰਡ ਬਠੋਈ ਕਲਾਂ ਦੇ ਮਜ਼ਦੂਰਾਂ ਨੂੰ ਜਸਟਿਸ ਇਨਸਾਫ ਨਾ ਮਿਲਿਆ। ਸਾਰਿਆਂ ਨੂੰ ਜੈ ਭੀਮ, ਜੈ ਭਾਰਤ।
ਤਾਜੀ ਘਟਨਾ ਤਿੰਨ ਜੂਨ ਨੂੰ ਬਠੋਈ ਪਿੰਡ ਦੀ ਜ਼ਮੀਨ ਦੀ ਬੋਲੀ ਡਰਦਿਆਂ ਨੇ, ਇਹਨਾਂ ਨੇ ਪਤਾ ਨਹੀਂ ਕਿਸ ਤੋਂ ਡਰਦੇ ਸੀ, ਬੀਡੀਓ ਦਫ਼ਤਰ 'ਚ ਕੀਤੀ। ਬੀਡੀਓ ਦਫ਼ਤਰ ਦੇ ਵਿੱਚ ਤੀਜੇ ਹਿੱਸੇ ਦੀ ਜ਼ਮੀਨ ਵਾਸਤੇ ਗਰੀਬ ਲੋਕਾਂ ਤੋਂ ਪੈਸਾ ਭਰਵਾਇਆ ਔਰ ਨਾਲੇ ਉਹਨਾਂ ਦੀ ਮਾਰ ਕੁਟਾਈ ਕਰਾਈ। ਲਾਹਨਤ ਹੈ ਇਸ ਡਾਇਰੈਕਟਰ ਪੰਚਾਇਤ ਨੂੰ ਜਿਹਨੇ ਹਾਲ ਤੱਕ ਉਹ ਬੰਦੇ ਅਰੈਸਟ ਨਹੀਂ ਕੀਤੇ। ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਅੱਜ ਇਸ ਡਾਇਰੈਕਟਰ ਪੰਚਾਇਤ ਨੂੰ ਆਪਣੇ ਦੋਨੋਂ ਕੰਨ ਖੋਲ ਕੇ ਸੁਣ ਲੈਣਾ ਚਾਹੀਦਾ ਹੈ। ਐਸਸੀਬੀਸੀ ਮਹਾ ਪੰਚਾਇਤ ਮੋਰਚਾ ਤੇਰੇ ਦਰ ਤੇ ਥੋੜੇ ਜਿਹੇ ਬੰਦੇ ਲੈ ਕੇ ਆਇਆ। ਜੇ ਤੈਂ ਬਠੋਈ ਦਾ ਜੇ ਬਠੋਈ ਦਾ ਮਸਲਾ ਹੱਲ ਨਾ ਕੀਤਾ ਤੇ ਸਾਰੇ ਪੰਜਾਬ ਦੇ ਵਿੱਚ ਸ਼ਾਮਲਾਟ ਜ਼ਮੀਨ ਤੀਜਾ ਹਿੱਸਾ ਪੰਜ ਪੰਜ ਮਰਲੇ ਦੇ ਮਕਾਨ ਨਾ ਦਿੱਤੇ, ਤੇਰੀ ਕੁਰਸੀ ਨਹੀਂ ਬਚਣੀ। ਤੂੰ ਸੋਚ ਸਮਝ ਕੇ ਇਸ ਦੇ ਕੱਲ ਨੂੰ ਤਿਆਰ ਹੋ ਕੇ ਆਈ। ਤੋ ਇਸ ਹਿਸਾਬ ਨਾਲ ਜਿਹੜੇ ਇਹ ਗਰੀਬ ਲੋਕ ਨਾਲੇ ਤਾਂ ਉੱਥੇ ਮਾਰ ਕੁਟਾਈ ਕਰਕੇ ਕਰਵਾ ਲਈ, ਨਾਲੇ ਪੈਸੇ ਭਰਤੇ, ਤੈਨੂੰ ਸ਼ਰਮ ਆਣੀ ਚਾਹੀਦੀ ਹੈ ਡਾਇਰੈਕਟਰ ਪੰਚਾਇਤ ਨੂੰ। ਘੱਟੋ ਘੱਟ ਇਹਨਾਂ ਦੇ ਪੈਸੇ ਵਾਪਸ ਕਰਨ ਤੋਂ ਪਹਿਲਾਂ ਇਹਨਾਂ ਦਾ ਪੂਰਾ ਬਣਦਾ ਹਿੱਸਾ ਦੇ। ਸਭ ਤੋਂ ਪਹਿਲਾਂ ਐਫ ਆਈ ਆਰ ਦਰਜ ਹੋਈ ਵੀ ਹੈ, ਤਾਂ ਪਤਾ ਨਹੀਂ ਇਹ ਇਹੀ ਰੋਕਦਾ ਸ਼ਾਇਦ ਉਹਨਾਂ ਨੂੰ ਅਰੈਸਟ ਕਰਨ ਤੋਂ ਬੰਦਿਆਂ ਨੂੰ। ਸੋ ਡਾਇਰੈਕਟਰ ਪੰਚਾਇਤ ਨੂੰ ਅਸੀਂ ਵਾਰਨਿੰਗ ਦੇਣ ਆਏ ਹਾਂ ਰਿਜ਼ਰਵੇਸ਼ਨ ਚੋਰ ਫੜੋ ਮੋਰਚੇ ਰਾਹੀਂ। ਇਹ ਅੱਜ ਸਾਡਾ ਸੰਕੇਤਕ ਇਸ਼ਾਰਾ ਹੈ ਤੈਨੂੰ। ਇਹ ਕੱਲ ਨੂੰ ਜਦੋਂ ਤੂੰ ਇੱਥੇ ਤਿਆਰ ਹੋ ਕੇ ਆਏਗਾ ਇਸ ਡਿਊਟੀ ਵਾਸਤੇ, ਸੋਚ ਸਮਝ ਕੇ ਆਈ। ਅਗਲਾ ਜਥਾ ਸਾਡਾ ਬਹੁਤ ਬੜਾ, ਬਹੁਤ ਬੜਾ, ਬਹੁਤ ਬੜਾ ਆਏਗਾ।
ਆਪਣਾ ਜੀ ਮੈਟਰ ਇਹ ਹੈ ਵੀ ਪੂਰੇ ਪੰਜਾਬ 'ਚ ਲੁਕਿਆ ਛਿਪਿਆ ਨਹੀਂ ਬਠੋਈ ਕਲਾਂ ਦਾ। ਪਿੰਡ ਬਠੋਈ ਕਲਾਂ ਜਿਹੜਾ ਇੱਕ ਬਟਾ ਤਿੰਨ ਹਿੱਸੇ ਦਾ ਅਠਾਨਵੇਂ ਕਿੱਲਿਆਂ 'ਚੋਂ ਜਿਹੜੀ ਬੋਲੀ ਹੋਈ ਸੀ, ਬਾਰਾਂ ਲੱਖ ਰੁਪਇਆ ਜਮ੍ਹਾਂ ਵੀ ਕਰਾਇਆ ਸੀ।
ਅੱਛਾ ਜੀ।
ਉਹਨਾਂ ਜਿਹੜੇ ਧਨਾਢ ਲੋਕ ਸੀ, ਜਿਨ੍ਹਾਂ ਕੋਲ ਦੱਬੇ ਹੋਏ ਕਬਜ਼ੇ ਐ, ਉਹਨਾਂ ਨੇ ਬੀਡੀਪੀਓ ਦਫ਼ਤਰ ਆ ਕੇ ਇਹਨਾਂ ਲੋਕਾਂ ਦੀ, ਮਜ਼ਦੂਰਾਂ ਦੀ, ਬੋਲੀ ਤੇ ਕਾਰਾਂ ਦੀ ਮਾਰ ਕੁੱਟ ਕੀਤੀ ਸੀ। ਐਸਸੀ ਐਸਟੀ ਐਕਟ ਦਾ ਪਰਚਾ ਵੀ ਦਰਜ ਹੋਇਆ, ਸਾਰਾ ਕੁਝ ਹੋਇਆ। ਆ ਲਿਖਤੀ ਅਸੀਂ ਪਹਿਲਾਂ ਡਾਇਰੈਕਟਰ ਇੱਥੇ ਮਿਲ ਕੇ ਗਏ, ਡਾਕਟਰ ਸਾਹਿਬ ਨਾਲ ਮੀਟਿੰਗ ਕਰਕੇ ਗਏ ਆ। ਉਹਨਾਂ ਨੇ ਕਿਹਾ ਸੀ ਜੀ ਮੈਂ ਏਡੀਸੀ ਨੂੰ ਡੀਓ ਲੈਟਰ ਕੱਢ ਦਿੰਦਾ, ਐਸਐਸਪੀ ਨੂੰ ਲੈਟਰ ਕੱਢ ਦਿੰਦਾ ਤੇ ਉੱਥੇ ਦਾ ਪ੍ਰਸ਼ਾਸਨ
ਬਲਾਕ ਵੀ ਪਟਿਆਲਾ ਹੈ, ਡਿਸਟ੍ਰਿਕਟ ਦਾ ਪਟਿਆਲਾ।
ਹਾਂਜੀ, ਆ ਬਠੋਈ ਕਲਾਂ ਤੋਂ ਸਾਰਾ ਇਹ ਸਾਰਾ ਮੈਟਰ ਜਿਹੜਾ ਹੈ ਪੰਜਾਬ ਲੈਵਲ ਤੇ ਪੂਰਾ ਜਿਹੜਾ ਸਾਰੇ ਮੁੱਦਿਆਂ 'ਚ ਗਿਆ ਵਾ। ਤੇ ਗੱਲ ਅਸੀਂ ਦੋ ਵਾਰੀ ਡਾਇਰੈਕਟਰ ਪੰਚਾਇਤ ਨਾਲ ਮਿਲ ਕੇ ਇੱਕ ਗੱਲ ਕਰ ਲਈ, ਮਿਲ ਕੇ ਚਲੇ ਗਏ। ਉਹ ਕਹਿੰਦੇ ਜੀ ਏਡੀਸੀ ਨੂੰ ਅਸੀਂ ਡੀਓ ਲੈਟਰ ਕੱਢ ਰਹੇ ਦੂਜਾ, ਪਰ ਛੇ ਮਹੀਨੇ ਬੀਤਣ ਦੇ ਬਾਅਦ ਕੋਈ ਕਾਰਵਾਈ ਨਹੀਂ ਹੁੰਦੀ। ਚਾਰ ਮਹੀਨੇ ਬੀਤਣ ਤੋਂ ਬਾਅਦ ਅਸੀਂ ਅੱਜ ਅੱਕ ਕੇ ਤੰਗ ਹੋ ਕੇ ਇੱਥੇ ਸਾਡੇ ਆਹ ਗੇਟ ਦੇ ਮੂਹਰੇ ਬੈਠੇ ਹਾਂ ਜੀ। ਆਹ ਸਾਡਾ ਮੰਗ ਪੱਤਰ ਹੈ, ਆਹ ਸਾਰੀ ਗੱਲਬਾਤ ਹੈ। ਆਹ ਬਠੋਈ ਕਲਾਂ ਦੇ ਬੈਠੇ ਨੇ। ਆਹ ਤੁਹਾਨੂੰ ਹੋਰ ਕੋਈ ਗੱਲ ਪੁੱਛਣੀ ਹੈ ਤਾਂ ਪੁੱਛੋ।
ਲਗਾਤਾਰ ਧਰਨਾ ਵੀ ਜਾਰੀ ਹੈ।
ਲਗਾਤਾਰ ਧਰਨਾ।
ਚਾਰ ਜੂਨ ਨੂੰ ਬੀਡੀਪੀਓ ਦਫ਼ਤਰ ਬੁਲਾਇਆ ਜੀ, ਐਸਸੀ ਜ਼ਮੀਨ ਦੀ ਬੋਲੀ ਦੇਣ ਵਾਸਤੇ, ਨੋਟੀਫਿਕੇਸ਼ਨ ਕੀਤਾ, ਇਸ਼ਤਿਹਾਰ ਦਿੱਤਾ।
ਅਸੀਂ ਇਸ ਤਰ੍ਹਾਂ ਕਰਦੇ ਹਾਂ ਕਿ ਕੱਲ ਬੀਡੀਓ ਨੂੰ, ਡੀਡੀਪੀਓ ਨੂੰ, ਪੰਚਾਇਤ ਸੈਕਟਰੀ ਨੂੰ ਤੇ ਸਮੇਤ ਰਿਕਾਰਡ ਕੱਲ ਹੀ ਸਵੇਰੇ ਇੱਥੇ ਅਸੀਂ ਉਹਨਾਂ ਨੂੰ ਦਸ ਸਾਢੇ ਦਸ ਵਜੇ ਬੁਲਾ ਲੈਂਦੇ ਹਾਂ ਤੇ ਉਹਦੇ ਚੋਂ ਬਾਕੀਆਂ ਨੂੰ ਨਹੀਂ ਤਕਲੀਫ ਕਰਨ ਦੀ ਲੋੜ, ਦੋ ਜਣੇ ਜਿਨ੍ਹਾਂ ਨੂੰ ਕਿ ਪੂਰੀ ਪੁਖਤਾ ਜਾਣਕਾਰੀ ਹੈ, ਉਹ ਵੀ ਉਹ ਆਪਾਂ ਕੱਲ ਹੀ ਇਸ ਤੇ ਤਫਤੀਸ਼ ਕਰਕੇ ਤੇ ਜੋ ਵੀ ਕਾਰਵਾਈ ਕਰਨੀ ਕੱਲ ਹੀ।
ਹਾਂਜੀ, ਹਾਂਜੀ ਹਾਂਜੀ ਠੀਕ ਹੈ ਜੀ। ਦੱਸੋ ਜੀ ਕਿਸ ਟਾਈਮ?
ਇੱਕ ਦਿਨ।
ਕੱਲ ਨੂੰ ਕਿਸ ਟਾਈਮ ਆਈਏ?
ਗਿਆਰਾਂ ਵਜੇ ਠੀਕ ਹੈ?
ਗਿਆਰਾਂ ਵਜੇ।
ਠੀਕ ਹੈ ਜੀ।
ਇੱਕ ਦੋ ਬੰਦਾ ਬੁਲਾ
ਹਾਂ, ਉਂਝ ਜੀ ਸਦਕੇ, ਪਰ ਜੇ ਤੁਸੀਂ ਇੰਨੇ
ਕੋਈ ਨੀ, ਕੋਈ ਨੀ,
ਦੋ ਬੰਦੇ ਆਓ, ਜਿਨ੍ਹਾਂ ਨੇ ਆਣਾ ਹੈ, ਉਹ ਆਪਣਾ ਇੱਥੇ ਅਹ, ਨਾਮ ਤੇ ਨੰਬਰ ਲਿਖ ਦਿਓ ਟੈਲੀਫੋਨ, ਤਾਂ ਕਿ ਅਸੀਂ ਹੁਣੇ ਪੱਤਰ ਜਾਰੀ
ਠੀਕ ਹੈ।
ਇੱਕ ਮਿੰਟ।
ਕਰਾਂ। ਜੋ ਅਜੈਬ ਸਿੰਘ ਤੇ ਇਹਨਾਂ ਨੇ ਆ ਕੇ ਮਸਲਾ ਇਹ ਧਿਆਨ ਚ ਲਿਆਂਦਾ ਹੈ ਕਿ ਜ਼ਮੀਨ ਦੀ ਬੋਲੀ ਦਾ, ਜਿਸ ਦੀ ਇਹਨਾਂ ਨੇ ਪੈਸਾ ਤਾਂ ਜਮ੍ਹਾਂ ਕਰਾਇਆ ਸੀਗਾ, ਪਰੰਤੂ ਇਹਨਾਂ ਨੂੰ ਕਬਜ਼ਾ ਨਹੀਂ ਮਿਲਿਆ। ਇਸ ਸੰਬੰਧ ਵਿੱਚ ਅਸੀਂ ਕੱਲ ਹੀ ਜਿਹੜੇ ਬਠੋਈ ਕਲਾਂ ਬਲਾਕ ਦਾ ਜਿਹੜਾ ਹੈਗਾ ਰਿਕਾਰਡ, ਨਾਲ ਬੀਡੀਓ ਸਾਹਿਬ ਨੂੰ ਤੇ ਨਾਲ ਡੀਡੀਪੀਓ ਉਹਨਾਂ ਨੂੰ ਵੀ ਬੁਲਾ ਰਹੇ ਹਾਂ ਤੇ ਜੋ ਵੀ ਹੋਏਗੀ ਇਹਦੀ ਵੈਰੀਫਿਕੇਸ਼ਨ ਕਰਕੇ ਜੋ ਬਣਦੀ ਕਾਰਵਾਈ ਹੈ ਇਮੀਡੀਏਟਲੀ ਕੀਤੀ ਜਾਏਗੀ।